ਹਾਂਜੀ, ਖਾਦੀ ਸਿਲਕ ਦਾ ਇਹ ਪੰਜ ਮੀਟਰ ਸੂਟ ਰਹੇਗਾ ਵਿਦਆਊਟ ਦੁਪੱਟਾ। ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਘਰ ਬੈਠੇ ਇਹਨਾਂ ਸੂਟਾਂ ਨੂੰ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸਰਦਾਰੀ ਕਲਰ ਨੇ, ਪ੍ਰਿੰਟ ਵੀ ਸੋਹਣੇ ਨੇ, ਪਿਆਰੇ ਨੇ। ਚਾਰ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਨੈਕਸਟ ਪਾਰਟੀ ਵੇਅਰ ਸੂਟ ਰਹੇਗਾ ਜੀ। ਇਹ ਰਹੇਗਾ ਨੈਚੁਰਲ ਕਰੇਪ ਦਾ ਟਾਈ ਡਾਈ, ਢਾਈ ਮੀਟਰ ਸ਼ਰਟ ਰਹੇਗਾ, ਵਰਕ ਮਿਲੇਗਾ ਨੈਕ ਤੇ ਔਰ ਇਸ ਨਾਲ ਟੈਬੀ ਸਿਲਕ ਦੀ ਬਾਟਮ, ਢਾਈ ਮੀਟਰ ਚਨੌਨ ਦਾ ਦੁਪੱਟਾ। ਪੰਦਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪਿਓਰ ਟੈਬੀ ਸਿਲਕ ਦੀ ਸ਼ਰਟ ਰਹੇਗੀ, ਸੁਪਰ ਫਾਈਨ ਆਪਣੇ ਕੋਲ ਇਹ ਸਟੱਫ ਰਹੇਗਾ, hand work plus thread work ਹੋਇਆ। ਬਾਟਮ ਟੈਬੀ ਸਿਲਕ ਦੀ ਢਾਈ ਮੀਟਰ, ਔਰਗੈਂਜ਼ਾ ਦੁਪੱਟਾ ਸਤਾਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹਾਂ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਫੁਲਕਾਰੀ ਵਾਲਾ ਡਿਜ਼ਾਈਨ ਹੈ ਨੈਕ ਤੇ, ਘੇਰੇ ਤੇ। ਮਸਲੀਨ ਦੀ ਬਾਟਮ ਰਹੇਗੀ, ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਬਾਟਮ ਤੇ ਵਰਕ ਰਹੇਗਾ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। matchingsuit ਰਹਿਣਗੇ ਵਿਦਆਊਟ ਦੁਪੱਟਾ, ਪਿਓਰ ਕਾਟਨ matchingsuit ਨੇ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਨੇ ਚ, ਬਾਟਮ ਇਸ ਦੇ ਨਾਲ ਪਲੇਨ ਰਹੇਗੀ ਦੋ ਮੀਟਰ ਦੀ। ਵਿਦਆਊਟ ਦੁਪੱਟਾ ਸੂਟ ਨੇ, ਨਵੇਂ ਕਲਰ ਆਪਾਂ ਪ੍ਰਿੰਟ ਐਡ ਕੀਤੇ ਹੋਏ ਨੇ। ਪਿਓਰ ਕਾਟਨ ਦੇ ਸੂਟ ਰਹਿਣਗੇ, ਗਰਮੀਆਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਇਹ ਫੈਬਰਿਕ ਹੈ। ਸਮਰ ਆ ਰਹੀ ਹੈ, ਗਰਮੀ ਆ ਰਹੀ ਹੈ, ਉਸ ਦੇ ਲਈ ਬੈਸਟ ਫੈਬਰਿਕ ਆ। ਕਾਟਨ ਦੀ ਸ਼ਰਟ ਰਹੇਗੀ ਢਾਈ ਮੀਟਰ, ਵਰਕ ਰਹੇਗਾ ਇਸ ਤੇ ਸ਼ਰਟ ਤੇ ਐਂਡ ਇਸ ਦੇ ਨਾਲ ਬਾਟਮ ਪਲੇਨ ਰਹੇਗੀ ਰਿਓਨ ਦੀ ਢਾਈ ਮੀਟਰ, ਢਾਈ ਮੀਟਰ ਹੀ ਇਸ ਦੇ ਨਾਲ ਦੁਪੱਟਾ ਰਹੇਗਾ। ਪੰਜ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਪਿਓਰ ਔਰਗੈਂਜ਼ਾ ਔਰ ਸ਼ਰਟ ਰਹੇਗੀ, ਫਰੰਟ ਤੇ ਵਰਕ ਮਿਲੇਗਾ, ਸੀਕੁਐਂਸ ਦਾ ਵਰਕ, ਟੈਬੀ ਸਿਲਕ ਦੀ ਬਾਟਮ ਮਿਲੇਗੀ, ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਸੋਲਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਇਹ ਸੂਟ ਰਹੇਗਾ, ਸ਼ਿਮਰ ਸਿਲਕ ਸ਼ਿਮਰ ਸਿਲਕ ਦਾ ਸੂਟ ਰਹੇਗਾ ਪੰਜ ਮੀਟਰ, ਘੇਰੇ ਤੇ ਹੈਂਡ ਵਰਕ ਮਿਲੇਗਾ। ਇਸ ਦੇ ਨਾਲ ਢਾਈ ਮੀਟਰ ਪ੍ਰਿੰਟਡ ਸ਼ਿਮਰ ਦਾ ਦੁਪੱਟਾ ਰਹੇਗਾ। ਬਹੁਤ ਸੋਹਣੇ ਸੂਟ ਰੈਡੀ ਹੋਏ ਨੇ। ਗਿਆਰਾਂ ਸੌ ਪੰਜਾਹ ਦੇ ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਪਿਓਰ ਬਰੋਕਟ ਦੀ ਸ਼ਰਟ ਰਹੇਗੀ ਢਾਈ ਮੀਟਰ, ਚਨੌਨ ਐਂਡ ਕ੍ਰਸ਼ ਟਿਸ਼ੂ the bottom ਰਹੇਗੀ ਢਾਈ ਮੀਟਰ, ਕ੍ਰਸ਼ ਐਂਡ ਚਨੌਨ ਦਾ ਦੁਪੱਟਾ ਢਾਈ ਮੀਟਰ, ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪਿਓਰ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ ਢਾਈ ਮੀਟਰ, ਸੁਪਰ ਫਾਈਨ ਫੈਬਰਿਕ ਆ, ਥ੍ਰੈਡ ਵਰਕ ਹੋਇਆ ਸ਼ਰਟ ਤੇ ਫਰੰਟ ਤੇ, ਔਰਗੈਂਜ਼ਾ ਦਾ ਇਸ ਦੇ ਨਾਲ ਦੁਪੱਟਾ ਰਹੇਗਾ। ਪੰਦਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਢਾਈ ਮੀਟਰ ਇਹ ਆਪਣੇ ਕੋਲ ਪਾਕਿਸਤਾਨੀ ਪ੍ਰਿੰਟਡ ਡਿਜੀਟਲ ਪ੍ਰਿੰਟ ਵਾਲਾ ਸ਼ਰਟ ਰਹੇਗਾ। ਇਸ ਦੇ ਨਾਲ ਦੁਪੱਟਾ ਸਵਾ ਦੋ ਮੀਟਰ ਰਹੇਗਾ ਪਲੇਨ, ਇਸ ਦੇ ਨਾਲ ਰਿਓਨ ਦੀ ਬਾਟਮ ਰਹੇਗੀ। ਨੌਂ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ।
ਨੈਕਸਟ ਹੈ ਜੀ ਆਪਣੇ ਕੋਲ ਪਿਓਰ ਖਾਦੀ ਮਸਲੀਨ, matchingsuit ਰਹਿਣਗੇ ਵਿਦਆਊਟ ਦੁਪੱਟਾ। ਪੰਜ ਸੌ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਲੈਸ ਆਈ ਹੋਈ ਇਹਨਾਂ ਸੂਟਾਂ ਤੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਬਹੁਤ ਹੀ ਸੋਹਣੇ ਸਰਦਾਰੀ ਕਲਰ ਆਏ ਹੋਏ ਨੇ, ਪ੍ਰਿੰਟ ਵੀ ਬਹੁਤ ਪਿਆਰੇ ਨੇ। ਆਪਾਂ ਕੁਝ ਕੁ ਇਹਨਾਂ ਵਿੱਚ ਕਲਰ ਪ੍ਰਿੰਟ ਐਡ ਕੀਤੇ ਹੋਏ ਨੇ। ਵਿਦਆਊਟ ਦੁਪੱਟਾ ਇਹ ਸੂਟ ਨੇ। ਨੈਕਸਟ ਇਹ ਵਾਲੇ ਆਪਣੇ ਕੋਲ ਰਹਿਣਗੇ ਜੀ ਪਿਓਰ ਪਸ਼ਮੀਨਾ ਰਾਮਟੈਕਸ ਦਾ, ਡਿਜੀਟਲ ਪ੍ਰਿੰਟ, ਢਾਈ ਮੀਟਰ ਸ਼ਰਟ ਰਹੇਗਾ, ਢਾਈ ਮੀਟਰ ਇਸ ਦੇ ਨਾਲ ਪਸ਼ਮੀਨਾ ਦੀ ਬਾਟਮ ਰਹੇਗੀ, ਡਿਜੀਟਲ ਪ੍ਰਿੰਟ ਸੈਲਫ ਪ੍ਰਿੰਟ ਵਾਲੀ। ਰਾਮਟੈਕਸ ਦਾ ਫੈਬਰਿਕ ਆ। ਛੇ ਸੌ ਨੜਿਨਵੇਂ ਵਿੱਚ ਘਰ ਬੈਠੇ ਸੂਟ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। Thank you ਜੀ।